ਕਹਿੰਦੇ ਆ ਕਿ ਜੇ ਸ਼ੁੱਕਰ ਮਿਹਰਬਾਨ ਤਾਂ ਬੰਦਾ ਹਾਰਦੀ ਬਾਜੀ ਵੀ ਜਿੱਤ ਜਾਂਦਾ ਹੈ। ਕੀ ਤੁਸੀਂ ਜਾਣਦੇ ਹੋ ਬ੍ਰਿਸ਼ਭ ਰਾਸ਼ੀ ਲਈ ਸਾਲ ਦੋ ਹਜ਼ਾਰ ਪੱਚੀ ਬਹੁਤ ਖਾਸ ਹੋਣ ਵਾਲਾ ਹੈ? ਜੇਕਰ ਉਹ ਇਹ ਉਪਾਅ ਅਪਣਾਉਂਦੇ ਆ ਤਾਂ ਸਾਲ ਦੋ ਹਜ਼ਾਰ ਪੱਚੀ ਵਿੱਚ ਬ੍ਰਿਸ਼ਭ ਰਾਸ਼ੀ ਨੂੰ ਮਿਲਣ ਵਾਲੀ ਖੁਸ਼ਖਬਰੀ ਤੇ ਉਪਾਅ ਜਾਣਨ ਲਈ ਵੀਡੀਓ ਨੂੰ ਪੂਰਾ ਦੇਖੋ। ਬ੍ਰਿਸ਼ਭ ਰਾਸ਼ੀ ਵਾਲਿਆਂ ਨੂੰ ਸਾਲ ਦੋ ਹਜ਼ਾਰ ਪੱਚੀ ਵਿੱਚ ਬਹੁਤ ਖੁਸ਼ਖਬਰੀ ਮਿਲ ਸਕਦੀ ਹੈ, ਜਿਸ ਕਰਕੇ ਇਹਨਾਂ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਹੋਵੇਗਾ। ਬ੍ਰਿਸ਼ਭ ਰਾਸ਼ੀ ਸ਼ੁੱਕਰ ਦੇਵ ਦੀ ਰਾਸ਼ੀ ਹੋਣ ਕਰਕੇ ਸਾਲ ਦੋ ਹਜ਼ਾਰ ਪੱਚੀ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਧਨ ਦੌਲਤ ਮਿਲ ਸਕਦੀ ਹੈ। ਬ੍ਰਿਸ਼ਭ ਰਾਸ਼ੀ ਦੇ ਗੁਰੂ ਸ਼ੁੱਕਰ ਦੇਵ ਹਨ ਤੇ ਜਿਸ ਰਾਸ਼ੀ ਤੇ ਸ਼ੁੱਕਰ ਮਿਹਰਬਾਨ ਹੋ ਜਾਣ, ਉਹਨਾਂ ਦਾ ਘਰ ਧਨ ਦੌਲਤ ਤੇ ਖੁਸ਼ੀਆਂ ਨਾਲ ਭਰ ਜਾਂਦਾ ਹੈ। ਸਾਲ ਦੋ ਹਜ਼ਾਰ ਪੱਚੀ ਵਿੱਚ ਬ੍ਰਿਸ਼ਭ ਰਾਸ਼ੀ ਤੇ ਸ਼ੁੱਕਰ ਦੇਵ ਦੀ ਕਿਰਪਾ ਹੋਣ ਜਾ ਰਹੀ ਹੈ ਤੇ ਨਾਲ ਹੀ ਮਾਤਾ ਲਕਸ਼ਮੀ ਜੀ ਇਹਨਾਂ ਤੇ ਬਹੁਤ ਮਿਹਰਬਾਨ ਹੋਣ ਵਾਲੇ ਹਨ। ਸਮਝ ਲਵੋ ਕਿ ਮਾਤਾ ਲਕਸ਼ਮੀ ਜੀ ਇਹਨਾਂ ਦੇ ਘਰ ਹੀ ਰਹਿਣ ਵਾਲੇ ਹਨ। ਇਹਨਾਂ ਦੇ ਕਾਰੋਬਾਰ ਤੇ ਨੌਕਰੀ ਵਿੱਚ ਦੇਖੋਗੇ ਅਚਾਨਕ ਵਾਧਾ ਹੋਵੇਗਾ, ਪਰ ਫੇਰ ਵੀ ਤੁਹਾਨੂੰ ਅੱਗੇ ਦੱਸੇ ਕੁਝ ਉਪਾਅ ਜ਼ਰੂਰ ਕਰ ਲੈਣੇ ਚਾਹੀਦੇ ਹਨ, ਜਿਸ ਨਾਲ ਸ਼ੁੱਕਰ ਦੇਵ ਤੇ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਉੱਪਰ ਬਣੀ ਰਹਿੰਦੀ ਹੈ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰੋ ਜੈ ਸ਼ਨੀਦੇਵ। ਨਵਾਂ ਸਾਲ ਤੁਹਾਡੇ ਲਈ ਹੋਰ ਵੀ ਭਾਗਾਂ ਵਾਲਾ ਹੋਵੇ। ਬ੍ਰਿਸ਼ਭ ਰਾਸ਼ੀ ਵਾਲੇ ਵੈਸੇ ਤਾਂ ਬਹੁਤ ਜ਼ਿਆਦਾ ਮਿਹਨਤੀ ਹੁੰਦੇ ਹਨ, ਪਰ ਇਹਨਾਂ ਦੀ ਕਿਸਮਤ ਦੀ ਚਾਲ ਹੌਲੀ-ਹੌਲੀ ਇਹਨਾਂ ਨੂੰ ਤਰੱਕੀ ਵੱਲ ਲੈ ਕੇ ਜਾਂਦੀ ਹੈ। ਪਰ ਤੁਸੀਂ ਆਪਣੀ ਤਰੱਕੀ ਦੀ ਰਫ਼ਤਾਰ ਨੂੰ ਤੇਜ਼ ਕਰ ਸਕਦੇ ਹੋ ਕੁਝ ਆਸਾਨ ਉਪਾਅ ਕਰਕੇ, ਜਿਸ ਨਾਲ ਤੁਸੀਂ ਦੇਖੋਗੇ ਕਿ ਮਾਤਾ ਲਕਸ਼ਮੀ ਤੁਹਾਡੇ ਤੇ ਬਹੁਤ ਹੀ ਜ਼ਿਆਦਾ ਮਿਹਰਬਾਨ ਹੋ ਜਾਣਗੇ। ਤੁਹਾਨੂੰ ਨੌਕਰੀ ਵਿੱਚ ਤਰੱਕੀ ਮਿਲ ਸਕਦੀ ਹੈ। ਜੇਕਰ ਤੁਹਾਡੇ ਕੰਮ ਬਣਦੇ ਰੁਕ ਜਾਂਦੇ ਆ ਤਾਂ ਉਹ ਵੀ ਬਣਨੇ ਸ਼ੁਰੂ ਹੋ ਜਾਣਗੇ। ਇਹ ਉਪਾਅ ਤੁਹਾਡੀ ਕਿਸਮਤ ਬਦਲ ਦੇਣ ਵਾਲੇ ਹਨ। ਇਹ ਉਪਾਅ ਕਰਨ ਨਾਲ ਇਹਨਾਂ ਨੂੰ ਮਾਨਸਿਕ, ਆਰਥਿਕ ਤੇ ਘਰ ਵਿੱਚ ਸ਼ਾਂਤੀ ਮਿਲੇਗੀ। ਨੰਬਰ ਇੱਕ, ਜੇਕਰ ਤੁਸੀਂ ਵੀ ਆਪਣੇ ਕਰੀਅਰ ਨੂੰ ਲੈ ਕੇ ਬਹੁਤ ਪਰੇਸ਼ਾਨ ਹੋ ਤਾਂ ਜਾਂ ਤੁਹਾਡੀ ਆਮਦਨੀ ਵਿੱਚ ਵਾਧਾ ਕਰਨਾ ਚਾਹੁੰਦੇ ਹੋ ਤਾਂ ਸਾਲ ਦੋ ਹਜ਼ਾਰ ਪੱਚੀ ਵਿੱਚ ਆਪਣੇ ਜੋਤਿਸ਼ ਦੀ ਸਲਾਹ ਲੈ ਕੇ ਹੀਰੇ ਦਾ ਮੋਤੀ ਆਪਣੇ ਹੱਥ ਦੀ ਉਂਗਲੀ ਵਿੱਚ ਪਾਉਣਾ ਚਾਹੀਦਾ ਹੈ, ਜਿਸ ਨਾਲ ਤੁਹਾਨੂੰ ਕਰੀਅਰ ਵਿੱਚ ਸਫਲਤਾ ਮਿਲੇਗੀ ਤੇ ਤੁਹਾਡੇ ਘਰ ਲਕਸ਼ਮੀ ਮਾਤਾ ਦਾ ਆਗਮਨ ਹੋਵੇਗਾ। ਇਹ ਉਪਾਅ ਕਰਨ ਨਾਲ ਤੁਹਾਨੂੰ ਚੰਗੇ ਨਤੀਜੇ ਦੇਖਣ ਨੂੰ ਮਿਲਣਗੇ। ਨੰਬਰ ਦੋ, ਬ੍ਰਿਸ਼ਭ ਰਾਸ਼ੀ ਦੇ ਸਵਾਮੀ ਸ਼ੁਕਰ ਦੇਵ ਹੋਣ ਕਰਕੇ ਇਹਨਾਂ ਨੂੰ ਚਿੱਟੀ ਚੀਜ਼ਾਂ ਦਾ ਇਸਤੇਮਾਲ ਜ਼ਿਆਦਾ ਕਰਨਾ ਚਾਹੀਦਾ ਹੈ, ਜਿਸ ਨਾਲ ਇਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਬ੍ਰਿਸ਼ਭ ਰਾਸ਼ੀ ਵਾਲਿਆਂ ਨੂੰ ਨਹਾਉਣ ਵੇਲੇ ਪਾਣੀ ਵਿੱਚ ਗਾਂ ਦਾ ਥੋੜ੍ਹਾ ਦੁੱਧ ਪਾ ਕੇ ਨਹਾਉਣਾ ਚਾਹੀਦਾ ਹੈ, ਜਿਸ ਨਾਲ ਤੁਹਾਨੂੰ ਮਾਨਸਿਕ ਸ਼ਾਂਤੀ ਮਿਲਦੀ ਹੈ। ਇਸ ਤੋਂ ਇਲਾਵਾ ਜਿਨ੍ਹਾਂ ਬੱਚਿਆਂ ਦਾ ਵਿਆਹ ਵਿੱਚ ਦੇਰੀ ਹੋ ਰਹੀ ਹੈ, ਉਹਨਾਂ ਨੂੰ ਸ਼ੁੱਕਰਵਾਰ ਦੇ ਦਿਨ ਚਿੱਟੇ ਕੱਪੜੇ ਪਾਉਣੇ ਚਾਹੀਦੇ ਹਨ, ਜਿਸ ਨਾਲ ਇਹਨਾਂ ਦੇ ਵਿਆਹ ਵਿੱਚ ਦੇਰੀ ਘੱਟ ਹੋ ਜਾਵੇਗੀ। ਨੰਬਰ ਤਿੰਨ, ਜੇਕਰ ਬ੍ਰਿਸ਼ਭ ਰਾਸ਼ੀ ਵਾਲਿਆਂ ਨੂੰ ਧਨ ਦੇ ਸੰਬੰਧੀ ਕੋਈ ਪਰੇਸ਼ਾਨੀ ਆਉਂਦੀ ਹੈ ਜਾਂ ਤੁਸੀਂ ਧਨ ਦੌਲਤ ਨੂੰ ਆਪਣੇ ਵੱਲ ਆਕਰਸ਼ਕ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਸਾਲ ਦੋ ਹਜ਼ਾਰ ਪੱਚੀ ਵਿੱਚ ਮਾਤਾ ਲਕਸ਼ਮੀ ਦਾ ਧਨ ਪ੍ਰਾਪਤੀ ਜਾਂ ਬੀਜ ਮੰਤਰ ਦਾ ਜਪ ਹਰ ਰੋਜ਼ ਕਰਨਾ ਚਾਹੀਦਾ ਹੈ। ਮੰਤਰ ਜਾਣਨ ਲਈ ਕਮੈਂਟ ਕਰੋ। ਇਹ ਮੰਤਰ ਦਾ ਜਪ ਕਰਨ ਨਾਲ ਤੁਹਾਨੂੰ ਧਨ ਦੌਲਤ ਦੀ ਕਮੀ ਨਹੀਂ ਹੋਵੇਗੀ। ਤੁਸੀਂ ਦੇਖੋਗੇ ਕਿ ਤੁਸੀਂ ਬਹੁਤ ਤਰੱਕੀ ਕਰ ਰਹੇ ਹੋ। ਨੰਬਰ ਚਾਰ, ਬ੍ਰਿਸ਼ਭ ਰਾਸ਼ੀ ਵਾਲਿਆਂ ਲਈ ਸ਼ਨੀ ਦੇਵ ਤੇ ਸ਼ੁੱਕਰ ਦੇਵ ਦੋਸਤ ਹੋਣ ਕਰਕੇ ਸ਼ਨੀ ਦੇਵ ਦੀ ਵਿਸ਼ੇਸ਼ ਕਿਰਪਾ ਬ੍ਰਿਸ਼ਭ ਰਾਸ਼ੀ ਵਾਲਿਆਂ ਨੂੰ ਮਿਲਦੀ ਹੈ, ਜਿਸ ਨਾਲ ਸ਼ਨੀ ਦੇਵ ਇਹਨਾਂ ਨੂੰ ਮਾਲਾਮਾਲ ਕਰ ਦਿੰਦੇ ਹਨ। ਇਸ ਲਈ ਬ੍ਰਿਸ਼ਭ ਰਾਸ਼ੀ ਵਾਲਿਆਂ ਨੂੰ ਐਤਵਾਰ ਦੇ ਦਿਨ ਤਿਲ ਗੁੜ ਦੀ ਬਣੀ ਚੀਜ਼ਾਂ ਖਾਣੀਆਂ ਚਾਹੀਦੀਆਂ ਹਨ, ਜਿਸ ਨਾਲ ਇਹਨਾਂ ਨੂੰ ਧਨ ਦੌਲਤ ਤੇ ਸੁੱਖ ਸਮਰਿੱਧੀ ਮਿਲਦੀ ਹੈ। ਨੰਬਰ ਪੰਜ, ਬ੍ਰਿਸ਼ਭ ਰਾਸ਼ੀ ਵਾਲੇ ਕਈ ਵਾਰ ਕੋਈ ਫੈਸਲਾ ਲੈਣ ਵਿੱਚ ਬਹੁਤ ਕਨਫਿਊਜ਼ ਹੋ ਜਾਂਦੇ ਹਨ, ਜਿਸ ਕਰਕੇ ਮੌਕਾ ਇਹਨਾਂ ਦੇ ਹੱਥੋਂ ਨਿਕਲ ਜਾਂਦਾ ਹੈ, ਕਿਉਂਕਿ ਮੌਕਾ ਇੱਕ ਵਾਰ ਮਿਲਦਾ ਹੈ, ਜੋ ਹੱਥੋਂ ਨਿਕਲਣ ਤੇ ਵਾਪਸ ਨਹੀਂ ਮਿਲਦਾ। ਇਸ ਲਈ ਆਪਣਾ ਫੈਸਲਾ ਲੈਣ ਦੀ ਸ਼ਮਤਾ ਨੂੰ ਵਧਾਉਣ ਲਈ ਤੁਹਾਨੂੰ ਸਫਟੀਕ ਦੀ ਮਾਲਾ ਘਰ ਦੇ ਮੰਦਰ ਵਿੱਚ ਰੱਖਣੀ ਚਾਹੀਦੀ ਹੈ, ਜਿਸ ਨਾਲ ਤੁਸੀਂ ਸਹੀ ਸਮੇਂ ਤੇ ਸਹੀ ਫੈਸਲਾ ਲੈ ਸਕੋਗੇ ਤੇ ਹਰ ਕੰਮ ਵਿੱਚ ਤਰੱਕੀ ਪਾਵੋਗੇ।
ਨੰਬਰ ਛੇ, ਬ੍ਰਿਸ਼ਭ ਰਾਸ਼ੀ ਵਾਲਿਆਂ ਨੂੰ ਕਾਰੋਬਾਰ ਵਿੱਚ ਤਰੱਕੀ ਕਰਨ ਲਈ ਘਰ ਵਿੱਚ ਲਕਸ਼ਮੀ ਯੰਤਰ ਰੱਖਣਾ ਚਾਹੀਦਾ ਹੈ, ਜਿਸ ਨਾਲ ਘਰ ਵਿੱਚ ਧਨ ਦਾ ਆਗਮਨ ਬਣਿਆ ਰਹੇਗਾ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਬਣੀ ਹੀ ਰਹੇਗੀ। ਦੋਸਤੋ, ਸਾਲ ਦੋ ਹਜ਼ਾਰ ਪੱਚੀ ਵਿੱਚ ਮਾਤਾ ਲਕਸ਼ਮੀ ਜੀ ਤੁਹਾਡੇ ਉੱਪਰ ਖਾਸ ਕਿਰਪਾ ਬਣਾਈ ਰੱਖੇ ਤੇ ਤੁਸੀਂ ਵੀ ਆਪਣੇ ਕੰਮ ਵਿੱਚ ਤਰੱਕੀ ਕਰੋ ਤੇ ਤੁਹਾਡੀ ਹਰ ਇੱਛਾ ਪੂਰੀ ਹੋਵੇ। ਤੇ ਇੱਦਾਂ ਦੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ। ਧੰਨਵਾਦ।